ਦਿਲ ਤੋਂ ਲਿਖਦਾ ਸ਼ਾਇਰ ਹੁੰਦਾ ਏ, ਦਿਲ ਤੋਂ ਲਿਖਦਾ ਸ਼ਾਇਰ ਹੁੰਦਾ ਏ, ਤੇ ਸ਼ਾਇਰ ਕਦੇ ਨਹੀਂ ਕਾਇਰ ਹੁੰਦਾ ਏ। ਸੱਚੇ ਸ਼ਾਇਰ, ਸੱਚੇ ਸ਼ਾਇਰ ਲਫ਼ਜ਼ਾਂ ਤੋਂ ਸ਼ਬਦ ਬਣਾਉਂਦੇ ਨੇ ਜਜ਼ਬਾਤਾਂ ਨੂੰ। ਦਿਨ ਦੀ ਦੁਨੀਆ ਵੱਖਰੀ ਹੁੰਦੀ, ਲਿਖਦੇ ਨੇ ਉਹ ਰਾਤਾਂ ਨੂੰ। ਉਹ ਹਨੇਰਾ ਰਾਤ ਦਾ, ਉਹ ਹਨੇਰਾ ਰਾਤ ਦਾ ਲਿਖਤਾਂ ਰਾਹੀਂ ਮਿਟਾਉਂਦੇ ਨੇ। ਸ਼ਾਇਰ ਆਪਣੀ ਸ਼ਾਇਰੀ ਰਾਹੀਂ ਦੁਨੀਆ ਨੂੰ ਸੱਚ ਦਿਖਾਉਂਦੇ ਨੇ। ਸ਼ਿਵ ਕੁਮਾਰ, ਸੁਰਜੀਤ ਪਾਤਰ, debimakhsoospuri, rahatindori ਬਣਨਾ ਸੌਖਾ ਨਹੀਂ। ਖੁਦ ਚਾਹੇ ਸ਼ਾਇਰ ਖਾਵੇ ਧੋਖਾ, ਪਰ ਦਿੰਦਾ ਕਿਸੇ ਨੂੰ ਧੋਖਾ ਨਹੀਂ। ਭਾਵਨਾ ਜੋ ਅੰਦਰ ਪਨਪਣ, ਭਾਵਨਾਵਾਂ ਜੋ ਅੰਦਰ ਪਨਪਣ, ਉਹੀ ਬਾਹਰ ਲਿਆਉਂਦੇ ਨੇ। ਆਪਣੇ ਮਨ ਨੂੰ ਲਿਖਤਾਂ ਰਾਹੀਂ ਲੋਕਾਂ ਸਾਹਮਣੇ ਖੋਲ੍ਹ ਦਿਖਾਉਂਦੇ ਨੇ। ਪਿਆਰ, ਮੁਹੱਬਤ, ਨਫ਼ਰਤ, ਪਿਆਰ, ਮੁਹੱਬਤ, ਨਫ਼ਰਤ, ਦੁੱਖ, ਸੁੱਖ, ਜ਼ੁਲਮ, ਲੜਾਈਆਂ, ਸਭ ਸ਼ਬਦਾਂ ਵਿੱਚ ਪਰੋ ਦਿੰਦੇ। ਖੁਦ ਦੁੱਖ ਸਹਾਰ ਜਾਂਦੇ, ਪਰ ਦੁੱਖ ਨਹੀਂ ਕਿਸੇ ਨੂੰ ਉਹ ਦਿੰਦੇ। ਕੁਝ ਅੱਖਰ ਉਹ ਇੰਜ ਲਿਖਦੇ ਨੇ, ਕੁਝ ਅੱਖਰ ਉਹ ਇੰਜ ਲਿਖਦੇ ਨੇ ਜੋ ਲੱਖਾਂ ਦੇ ਬਣ ਜਾਂਦੇ ਨੇ। ਪਰ ਪੈਸਾ ਨਹੀਂ ਉਹ ਵੱਡਾ ਕਰਦੇ, ਜੋ ਦਿਲ ਵਿੱਚ ਆਉਂਦਾ ਏ, ਉਹੀ ਲਿਖੀ ਜਾਂਦੇ ਨੇ, ਜੋ ਦਿਲ ਵਿੱਚ ਆਉਂਦਾ ਏ, ਉਹੀ ਲਿਖੀ ਜਾਂਦੇ ਨੇ।